ਵਾਹਿਗੁਰੂ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ।
ਇਹ ਜਨਾਨੀ ਪਤਾ ਨਹੀਂ ਕਿੱਥੇ ਕਿੱਥੇ ਸਵੇਰੇ ਸਵੇਰੇ ਜਾਂਦੀ ਹੈ, ਪਤਾ ਨਹੀਂ ਕਿਹੜੇ ਖਸਮ ਨੂੰ ਮਿਲਦੀ ਹੈ। ਪਤਾ ਸੁਣਨੇ ਆ ਯਾਰ।
ਹਾਏ ਵੇ ਮੇਰਾ ਰੱਬਾ, ਕੀ ਬਣੂ ਇਸ ਬੰਦੇ ਦਾ? ਕਿਵੇਂ ਲੰਮੀਆਂ ਤਾਣ ਕੇ ਪਿਆ। ਵੇ ਮਾੜੀ ਮੋਟੀ ਸ਼ਰਮ ਮੰਨ ਲੈ, ਤੇਰੇ ਨਾਲ ਦੇ ਸਾਰੇ ਕੰਮੀ ਕਾਰੀ ਲੱਗੇ ਨੇ। ਵੇ ਸ਼ਰਮ ਕਰ ਲੈ ਮਾੜੀ ਮੋਟੀ।
ਉਹ ਆ ਗਈ ਤੂੰ?
ਕੀ ਬਣੂ ਤੇਰਾ?
ਹੋ ਗਈ ਸ਼ੁਰੂ ਤੜਕੇ ਤੜਕੇ, ਤੈਨੂੰ ਛਿੱਤਰਾਂ ਦੀ ਘਾਟ ਹੈ। ਮੈਂ ਕਹਿੰਦਾ ਤੂੰ ਉਹ ਵੀ ਕੌਲੇ ਕੱਛ ਕੇ, ਤੂੰ ਗੰਦੀ ਜਨਾਨੀ, ਸਵੇਰੇ ਸਵੇਰੇ ਮੇਰਾ ਮੂਡ ਖਰਾਬ ਕਰ ਦਿੰਦੀ ਹੈ।
ਵੇ ਮਰ ਜਾਣਿਆ, ਗੁਰੂ ਘਰ ਜਾ ਕੇ ਆਈ ਆਂ, ਕਿਉਂ ਸਾਰਾ ਦਿਨ ਮਾੜਾ ਬੋਲਦਾ ਹੈਂ?
ਮੈਂ ਜਾਣਦਾ ਤੂੰ ਕਿਹੜੇ ਗੁਰੂ ਘਰ ਜਾਂਦੀ ਆ। ਕੀ ਬਾਬਾ ਤੈਨੂੰ ਸਾਰੂ, ਕੀ ਤੇਰੀ ਸੇਵਾ ਕਬੂਲ ਕਰੂ? ਘਰੇ ਆਦਮੀ ਦੀ ਸੇਵਾ ਕਰੋ ਸਾਰੀ। ਪਤਾ ਨਹੀਂ ਕਿੱਥੇ ਕਿਹੜੇ ਖਸਮ ਨੂੰ ਮਿਲਦੀ ਆ ਜਾ ਕੇ।
ਵੇ ਸ਼ਰਮ ਮੰਨ, ਕੀੜੇ ਪੈਣਗੇ ਤੇਰੀ ਜ਼ਬਾਨ 'ਚ। ਕਿਵੇਂ ਮਾੜਾ ਬੋਲਦਾ ਮੈਨੂੰ ਸਾਰਾ ਦਿਨ। ਜੇ ਇਹੋ ਜਿਹਾ ਕੁਛ ਕਰਨਾ ਹੁੰਦਾ, ਹੁਣ ਨੂੰ ਕਦੋਂ ਦੀ ਕਰ ਲੈਂਦੀ। ਆ ਤੇਰੀ ਔਲਾਦ ਨਹੀਂ ਜੰਮਦੀ ਸੀਗੀ, ਮੈਂ ਕਦੋਂ ਦੀ ਘਰੋਂ ਨਿਕਲ ਜਾਂਦੀ ਜੇ ਆਹ ਲੱਛਣ ਕਰਨੇ ਹੁੰਦੇ।
ਤੂੰ ਜ਼ਿਆਦਾ ਮੈਨੂੰ ਬਕਵਾਸ ਨਾ ਕਰ, ਜਾ ਚਾਹ ਦਾ ਘੁੱਟ ਲਿਆ ਬਣਾ ਕੇ।
ਸਾਰਾ ਦਿਨ ਇਹੀ ਕਰਤੂਤਾਂ ਬਸ।
ਸਵੇਰੇ ਸਵੇਰੇ ਮੂਡ ਖਰਾਬ ਕਰ ਦਿੰਦੀ ਮੇਰਾ। ਹੈਂ?
ਨਹੀਂ ਕਿੱਥੋਂ ਪੱਲੇ ਪੈ ਗਈ ਇਹ ਮਾੜੀ ਜਨਾਨੀ, ਪਤਾ ਨਹੀਂ ਕਿਹੜੇ ਕਿਹੜੇ ਖਾਸੂਆਂ ਨੂੰ ਮਿਲਦੀ ਜਾ ਕੇ। ਭਾਬੀ, ਉਹ ਭਾਬੀ, ਤੂੰ ਹੀ ਸੁਣ ਲਾ।
ਬੇ ਆਉਣੀ ਆ।
ਉਹ ਮੈਨੂੰ ਚਾਹ ਦਾ ਘੁੱਟ ਪਿਲਾ ਦੇ।
ਬੇ ਆਉਣੀ ਆ, ਆਉਣੀ ਆ।
ਇਹਨੂੰ ਤਾਂ ਮੇਰੀ ਖਬਰਸਾਰ ਨਹੀਂ ਲੈਣੀ ਤੇ ਪਤਾ ਨਹੀਂ ਕੌੜੇ ਕਿੱਥੇ ਕੱਜਦੀ ਫਿਰਦੀ ਆ।
ਵੇ ਆਉਣੀ ਆ, ਆਉਣੀ ਆ। ਕਿਵੇਂ ਇਹਨੇ ਘਰ ਸਿਰ ਤੇ ਚੱਕਿਆ। ਵੇ ਵੇ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਸਵੇਰੇ ਸਵੇਰੇ ਲੱਗ ਜਾਣਾ ਉਹਨੂੰ ਬੋਲਣ।
ਭਾਬੀ, ਤੈਨੂੰ ਨਹੀਂ ਪਤਾ।
ਵੇ ਵੇ, ਉਹ ਸਵੇਰੇ ਉੱਠ ਕੇ ਗੁਰੂ ਘਰ ਜਾਂਦੀ ਐ, ਤੇਰੇ ਘਰ ਦਾ ਹੀ ਸੁੱਖ ਮਨਾਉਂਦੀ ਆ ਉਹ।
ਭਾਬੀ, ਤੈਨੂੰ ਨਹੀਂ ਪਤਾ, ਗੁਰਦੁਆਰੇ ਦੇ ਬਹਾਨੇ ਪਤਾ ਨਹੀਂ ਕਿਹੜੇ ਖਾਸੂ ਨੂੰ ਮਿਲ ਜਾਂਦੀ ਐ।
ਵੇ ਵੇ, ਸ਼ਰਮ ਕਰ ਲੈ। ਜੇ ਗੁਰੂ ਘਰ ਜਾਣ ਵਾਲਿਆਂ ਨੂੰ ਐਂ ਬੋਲੇਗਾ ਤਾਂ ਤੇਰੇ ਮੂੰਹ 'ਤੇ ਕੀੜੇ ਪੈਣਗੇ। ਤੈਨੂੰ ਸ਼ਰਮ ਕਰ ਲੈ।
ਤੂੰ ਵੀ ਬਕਵਾਸ ਲੱਗਦੀ ਕਰ।
ਵੇ ਉਹ ਤੇਰੇ ਜਵਾਕ ਸਾਂਭਦੀ ਐ, ਸਾਰੀ ਦਿਹਾੜੀ ਘਰ ਦਾ ਧੰਦਾ ਕਰਦੀ ਐ, ਕਰਦੀ ਕਿਹਦੇ ਵਾਸਤੇ ਐ? ਹੋਰ ਤੂੰ ਦੱਸ ਕੀ ਭਾਲਦਾ?
ਚਾਹ ਬਣਾ ਤੂੰ।
ਆ ਫੜ, ਆ ਲੈ ਤੂੰ ਫੜਾ ਚਾਹ, ਡੱਪ ਲੈ।
ਵਾਹ ਵਾਹ ਲੱਗੀ ਕਰ ਤੂੰ ਵੀ।
ਬੇ ਨਾਲੇ ਰੱਬ ਦੇਖਦਾਗਾ ਵੀ ਮੈਂ ਉੱਥੇ ਮੱਥਾ ਟੇਕਣ ਜਾਣੀ ਆ ਕਿ ਬੰਦੇ ਕਰਨ ਜਾਣੀ ਆ। ਤੈਨੂੰ ਤਾਂ ਭੋਰਾ ਸ਼ਰਮ ਨਹੀਂ ਆਂਦੀ ਨਾ। ਬਾਕੀ ਤਾਂ ਸਾਰੇ ਹੋ ਗਏ ਮਾੜੇ, ਕੱਲਾ ਤੂੰ ਹੀ ਚੰਗਾ ਹੋ ਗਿਆ।
ਹਾਂ ਹਾਂ, ਇਹੀ ਚੰਗਾ ਹੈ।
ਨਾਲੇ ਫਿਰ ਕਿਸੇ ਨਾਲ ਬਣਦੀ ਵੀ ਨਹੀਂ ਚੰਗੇ ਦੀ ਦੇਖੀ ਹੈਗੀ ਅੱਜ ਤੱਕ।
ਉਹ ਮੈਂ ਜਾਣਦਾ ਤੈਨੂੰ, ਸਾਰਾ ਦਿਨ ਬੂਹਾ ਖੋਲ ਕੇ ਰੱਖਦੇ ਆ, ਪਤਾ ਨਹੀਂ ਕਿਹੜੇ ਖਾਸੂ ਨੂੰ ਦੇਖ ਰਹਿੰਦੀ ਐ।
ਵੇ ਵੇ, ਤੇਰੀ ਜ਼ਬਾਨ ਕਿਉਂ ਨਹੀਂ ਟੁੱਟ ਕੇ ਡਿੱਗਦੀ ਹੈਗੀ ਜਦੋਂ ਹਾਏ ਮਾੜਾ ਬੋਲਦਾ? ਦੇਖ ਲੈ ਭੈਣੇ, ਕੀ ਬਕਵਾਸ ਮਾਰੀ ਜਾਂਦਾ।
ਨੀ ਨੀ ਭਿੰਦਰੇ, ਕਰ ਜਾ ਚੁੱਪ। ਕਿਉਂ ਸਵੇਰੇ ਸਵੇਰੇ ਲੜਾਈ ਪਾਈ ਐ? ਜਾ ਮੇਰੀ ਧੀ, ਕਰ ਲੈ ਕੰਮ ਜਾ ਕੇ। ਇਹਦਾ ਤਾਂ ਐਂ ਹੀ ਐ ਰਹਿਣਾ। ਵੇ ਵੇ, ਸ਼ਰਮ ਕਰ ਲੈ ਸ਼ਰਮ। ਉੱਠ ਕੇ ਤੂੰ ਵੀ ਕੋਈ ਕੰਮ ਧੰਦਾ ਕਰ ਲੈ, ਸਾਰੀ ਦਿਹਾੜੀ ਮੰਜੇ ਨਾਲ ਜੁੜਿਆ ਰਹਿਣਾ।
ਮੈਂ ਵੀ ਜਾਣਾ ਫਿਰ ਇਹਦੇ ਸਾਥੇ ਤੇ ਰਹਿਣਾ। ਮੈਨੂੰ ਮਤਾਂ ਦਿੰਦੀਆਂ, ਮੈਂ ਭਲਾ ਨਿਆਣਾ ਆ ਹੈ।
ਇਹ ਤਾਂ ਭਿੰਦਰ ਹੀ ਹੈ ਜਿਹੜੀ ਇਹਦੇ ਨਾਲ ਕੱਟੀ ਜਾਂਦੀ ਹੈ। ਜੇ ਕਿਤੇ ਮੈਂ ਹੁੰਦੀ, ਹੁਣ ਇੱਕ ਪਾਸਾ ਹੋਇਆ ਹੁੰਦਾ। ਕਿੱਦਾਂ ਇਹ ਤਾਂ ਲਹੂ ਪੀ ਲੈਂਦਾ ਸਾਰੀ ਦਿਹਾੜੀ ਉਹਦਾ।
ਅੱਜ ਬੜਾ ਮੇਕਅਪ ਹੋ ਰਿਹਾ, ਮੇਕਅਪ ਕਰਕੇ ਕਿਹੜੇ ਖਾਸੂ ਨੂੰ ਮਿਲ ਜਾਣਾ ਤੂੰ?
ਬੇ ਮਰ ਜਾਣਿਆ, ਜਾਣਾ ਤੇਰੀ ਮਕਾਨ, ਤੈਨੂੰ ਕਿਉਂ ਨਹੀਂ ਸਮਝ ਆਉਂਦੀ ਹੈਗੀ?
ਸਮਝ ਤਾਂ ਮੈਨੂੰ ਹੈ, ਤੂੰ ਮੈਨੂੰ ਪਾਗਲ ਨਾ ਬਣਾ, ਨਿਕਲ ਮੇਰੇ ਘਰੋਂ।
ਵੇ ਨਿਕਲ ਤਾਂ ਮੈਂ ਕਦੋਂ ਦੀ ਜਾਂਦੀ, ਜੇ ਔਲਾਦ ਨਾ ਹੁੰਦੀ ਨਾ ਤੇਰੇ ਇਹੋ ਜਿਹੇ ਦੇ ਦਰਸ਼ਨ ਵੀ ਨਹੀਂ ਪਾਉਂਦੀ ਸੀਗੀ ਮੈਂ ਤਾਂ।
ਲੈ ਬਕਵਾਸ ਕਰ ਰਹੀ ਹੈ।
ਨਿਕਲ ਜਾ ਇਹਦੇ ਘਰੋਂ ਨਾਲੇ ਹੋਰ, ਮੈਂ ਕੀ ਕੱਕੜੀਆਂ ਲੈਣੀਆਂ ਸੀ ਤੇਰੇ ਤੋਂ।
ਚਲੋ ਰੋਟੀ ਬਣਾ ਲਿਆ ਮੈਂ ਨਹੀਂ।
ਲਿਆ ਦੇ ਇਹਨੂੰ ਨਾ ਨਾ।
ਇਹ ਮੇਕਅਪ ਨਹੀਂ ਰੋਟੀ ਲਈ ਆ। ਹਾਂ ਲਿਆ ਆ ਰੋਟੀ। ਅਰੇ ਨਹੀਂ ਤੈਨੂੰ ਸੁਣਿਆ ਨਹੀਂ, ਇਧਰ ਆ। ਕੁਰਸੀ ਦਾ ਟੱਟੂ ਨੂੰ ਲਿਆ ਮੈਨੂੰ।
ਨਾ ਕਿਉਂ ਰਿੰਗ ਦੇਗਾ? ਰੋਟੀਆਂ ਤੈਨੂੰ ਕਾਹਦੀਆਂ ਲਿਆਦਾ? ਜਿੱਥੇ ਦਾਰੂ ਪੀ ਕੇ ਆਉਂਦਾ ਉੱਥੋਂ ਰੋਟੀ ਨਹੀਂ ਮਿਲਦੀ। ਘਰੇ ਆਟੇ ਦਾ ਭੋਰਾ ਹੈਗਾ ਭਲਾ ਰੋਟੀ ਲੈਣ ਨੂੰ?
ਤੂੰ ਬਕਵਾਸ ਕਰਦੀ ਮੈਨੂੰ ਹੈ?
ਵੇ ਮੈਂ ਮਰ ਗਿਆ।
ਹਾਏ ਵੇ ਵੇ ਜਾਣਿਆ, ਛੱਡ ਦੇ, ਛੱਡ ਵੇ, ਛੱਡ ਦੇ ਮੇਰੇ
ਮੈਂ ਬਾਬੂ ਆ ਮੰਮੀ ਜਾਣੇ ਤੇ ਮੈਨੂੰ ਆ ਮੈਂ ਬਕਵਾਸ ਕਰਦੀ।
ਐ ਵੇ ਕੰਜਰ ਨਾ ਹੋਵੇ ਕਿਤੇ, ਬੜੀ ਤੇਰੀ ਬੈਠੀ ਨੇ ਲਹੂ ਪੀ ਲਿਆ ਵੇ ਮੇਰੇ।
ਲੈ ਬਹਿ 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 ਜਾ, ਇੱਥੇ ਬਹਿ ਜਾ। ਉਹਨਾਂ ਨੇ ਲਹੂ ਪੀਤਾ ਹੈ। ਕਿਉਂ ਦੱਸ ਉਹਨੂੰ ਮਾਰਦਾ ਇੰਨਾ? ਕੀ ਕਿ ਤੇਰਾ ਬੁਰਾ ਕਰਦੀ ਆ ਉਹ?
ਮੇਰੇ ਨਾਲ ਭੁੱਖਾ ਪੈਣਾ, ਰੋਟੀ ਦੇ ਦੇ ਮੈਨੂੰ।
ਭੁੱਖਾ ਮਰਾ ਮੈਥੋਂ ਮੁੱਕੀ ਨਾ ਖਾਣੀ, ਇੱਥੇ ਕਮਾ ਕੇ ਲਿਆ ਕੇ ਦਿੰਦਾ ਤੂੰ ਉਹਨੂੰ। ਤੈਨੂੰ ਰੋਟੀਆਂ ਦੇ ਦੇ ਇੱਥੇ ਪਰੌਂਠੇ।
ਕਮਾ ਕੇ ਦਿੰਦਾ ਪੁੱਤਰ ਨੇ ਖਸਮ ਨੇ।
ਖਸਮ ਵੇ, ਮੈਂ ਤਾਂ ਬੂਥੜਾ ਨਾ ਬਣਵਾ ਲਈ ਤੂੰ। ਖਸਮ ਖਸਮ, ਜਦੋਂ ਦੇਖੋ ਖਸਮ ਖਸਮ, ਹੋਰ ਇਹਨੂੰ ਗੱਲ ਨਹੀਂ ਆਉਂਦੀ। ਕਮਾ ਕੇ ਲਿਆ ਦੇ, ਫਿਰ ਬਣਾ ਦੂੰ ਤੈਨੂੰ ਪਰੌਂਠੇ। ਉਹ ਭਾਲਦਾ ਇੱਥੋਂ ਨਾ ਨਾ ਕਿੱਦਾਂ ਲਹੂ ਪੀਤਾ, ਕਿਵੇਂ ਉਹਦਾ ਜਵਾਕ ਢੂਈ ਢੂਈ ਭੰਤੀ, ਅੰਨਿਆਂ ਵਾਂਗੂ ਲੱਗ ਜਾਂਦਾ ਕੁੱਟਣਾ।
ਸਾਨੂੰ ਆਹੀ ਸਹਾਰਾ ਵੀ ਰੋਟੀ ਲੱਗੀ ਹੈ ਯਾਰ। ਹੈਂ, ਕੋਈ ਨਹੀਂ, ਮੈਨੂੰ ਪਤਾ ਲੱਗਦਾ ਮੈਂ ਕਿਹੜੇ ਖਾਤੂਨ ਨੂੰ ਮਿਲ ਰਿਹਾ ਹੈ।
ਜੇ ਅੱਜ ਮੇਰੀ ਮਾਂ ਹੁੰਦੀ ਤਾਂ ਉਹਨੇ ਮੇਰਾ ਦੁੱਖ ਸੁਣਨਾ ਸੀਗਾ। ਮੈਂ ਕਿਹਨੂੰ ਆਪਦਾ ਦੁੱਖ ਸੁਣਾਵਾਂ? ਤਾਂ ਹੀ ਤਾਂ ਤੈਂ ਤੇ ਕੁੱਟ ਕੇ ਸਿੱਟ ਦਿੰਦਾ। ਮੈਂ ਤਾਂ ਬੱਚਿਆਂ ਨੂੰ ਛੱਡ ਕੇ ਕਿਤੇ ਜਾ ਵੀ ਨਹੀਂ ਸਕਦੀ ਹੈਗੀ। ਕੱਲੀ ਜਾਨ ਹੁੰਦੀ ਤਾਂ ਹੁਣ ਨੂੰ ਆਪਦੀ ਜਾਨ ਖਤਮ ਕਰ ਲੈਣੀ ਸੀਗੀ। ਆ ਬੱਚਿਆਂ ਨੂੰ ਛੱਡ ਕੇ ਕਿੱਥੇ ਜਾਵਾਂ ਮੈਂ?
ਨਾ ਨਾ ਪਿੰਦਰੇ, ਨਾ ਰੋ। ਸੱਚੀ ਤੈਨੂੰ ਰੋਂਦੀ ਦੇਖ ਕੇ ਮੇਰੀ ਜਾਨ ਨਿਕਲਦੀ ਹੈ। ਦੱਸ, ਤੂੰ ਮੇਰੀ ਛੋਟੀ ਭੈਣ ਹੈ। ਲੈ ਫੜ ਪਾਣੀ ਪੀ ਲੈ, ਫੜ ਪਾਣੀ। ਕੰਜਰ ਨੇ ਕਿਵੇਂ ਕੁੱਟੀ ਦੱਸ, ਅੰਨਿਆਂ ਵਾਂਗੂ ਮਾਰਦਾ ਪਿਆ ਸੀ। ਚੱਲ ਬਸ, ਮਨ ਨਾ ਹੌਲਾ ਕਰ ਮੇਰੀ ਭੈਣ। ਦੇਖ ਪਿੰਦਰੇ, ਗੁੱਸਾ ਤਾਂ ਕਰੀ ਨਾ, ਕਹੇਂਗੀ ਭੈਣ ਕੀ ਕਹਿੰਦੀ ਹੈ। ਹੈਂ, ਦੋ ਚਾਰ ਦਿਨ ਪੇਕੇ ਲਾਇਆ, ਨਾਲੇ ਤਾਂ ਤੇਰਾ ਮਨ ਬਦਲ ਜੂ, ਨਾਲੇ ਕੀ ਪਤਾ ਇਹ ਹਰਾਮੀ ਨੂੰ ਪਤਾ ਲੱਗ ਜੇ ਵੀ ਜਦੋਂ ਨਾ ਰੋਟੀ ਮਿਲੀ ਖਾਣ ਨੂੰ।
ਭੈਣੇ, ਤੈਨੂੰ ਪਤਾ ਤਾਂ ਹੈਗਾ, ਮਾਂ ਪਿਓ ਹੁੰਦੇ ਤਾਂ ਮੈਂ ਜਾਂਦੀ। ਅੱਗੇ ਕੱਟਾ ਵੀ ਕਿੱਲੇ ਦੇ ਜ਼ੋਰ ਤੇ ਤੰਗੜਦਾ ਹੁੰਦਾ। ਭਾਈ ਭਰਜਾਈ ਕਿਹਦੇ ਮਿੱਤ ਨੇ? ਭਰਜਾਈ ਤਾਂ ਮੇਰੀ ਦੇਖ ਕੇ ਨਹੀਂ ਰਾਜੀ ਹੈਗੀ। ਕਿਹਦੇ ਮੂਹਰੇ ਦੁੱਖ ਫਰੋਲਾਂ ਮੈਂ ਆਪਦਾ?
ਦੱਸ ਕੀ ਰੱਬ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਉਂ ਰੱਬ ਤੇਰੇ ਬਾਅਦ ਪੈ ਗਿਆ।
ਮੇਰੀ ਤਾਂ ਜੇ ਕੱਲੀ ਜਾਨ ਦੀ ਜਾਨ ਹੁੰਦੀ, ਹੁਣ ਨੂੰ ਕੋਈ ਨਾ ਕੋਈ ਖੂਹ ਖਾਤਾ ਕਰ ਕਰ ਦਿੰਦੀ ਗੰਦਾ ਮੈਂ ਤਾਂ।
ਨਾ ਨੀ। ਨਾ ਨਾ ਨਾ, ਐ ਨਾ ਸੋਚ ਤੂੰ, ਜਵਾਕਾਂ ਦਾ ਤਾਂ ਸੋਚ।
ਆ ਜਵਾਕ ਇਹਨਾਂ ਦੇ ਮੂੰਹ ਕਣੀ ਦੇਖ ਕੇ ਹੀ ਮੈਨੂੰ ਬਸ ਦਿਨ ਕੱਟਣੇ ਪੈਂਦੇ ਨੇਗੇ।
ਤੂੰ ਉਹਦੇ ਕਣੀ ਨਾ ਸੋਚਿਆ ਕਰ, ਉਹ ਤਾਂ ਹੈ ਹੀ ਜਿਹੋ ਜਿਹਾ ਕਬੀਜ ਹੈਗਾ। ਤੂੰ ਜਵਾਕਾਂ ਦੇ ਮੂੰਹ ਨੂੰ ਦੇਖੇ ਆ ਕਦੇ ਵੀ ਨਾ ਸੋਚੀ, ਦਿਮਾਗ 'ਚ ਕਦੇ ਵੀ ਨਾ ਮੇਰੀ ਭੈਣ ਲਈ। ਚੱਲ ਕੋਈ ਨਾ ਪਿੰਦਰੇ, ਕਹਿੰਦੇ ਨੇ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਦੀ ਹੈ, ਰੱਬ ਕਿਤੇ ਤਾਂ ਤੇਰੀ ਸੁਣੂਗਾ। ਚੱਲ ਕੋਈ ਨਾ, ਬਥੇਰਾ ਮਨ ਹੌਲਾ ਕਰ ਲਿਆ, ਹੁਣ ਜਾ ਮੇਰੀ ਭੈਣ ਬਿੰਦ ਆਰਾਮ ਕਰ ਲੈ, ਨਾਲੇ ਜਵਾਕਾਂ ਨੂੰ ਲੈ ਕੇ ਪੈ ਜਾ।
ਕੋਈ ਨਾ।
ਹੈਂ, ਪੈ ਜਾ। ਜੇ ਕੋਈ ਚੀਜ਼ ਚਾਹੀਦੀ ਹੋਊਗੀ ਤਾਂ ਮੈਨੂੰ ਆਵਾਜ਼ ਦੇ ਦੀ। ਅੱਛਾ, ਮੈਂ ਇੱਥੇ ਹੀ ਹਾਂ।
ਠੀਕ। ਬਹੁਤ ਹੋ ਗਿਆ ਹੁਣ, ਬਰਦਾਸ਼ਤ ਤੋਂ ਬਾਹਰ ਹੋਇਆ ਪਿਆ ਹੈਗਾ। ਹੱਡ ਕੁੱਟ-ਕੁੱਟ ਕੇ ਇਹਨੇ ਮੇਰਾ ਬੁਰਾ ਹਾਲ ਕੀਤਾ ਪਿਆ ਹੈਗਾ। ਹੁਣ ਨਹੀਂ ਕੁੱਟ ਖਾ ਹੁੰਦੀ ਹੈਗੀ। ਰੋਜ਼-ਰੋਜ਼ ਮਰਨ ਨਾਲੋਂ ਇੱਕ ਦਿਨ ਹੀ ਮਰਨਾ ਚੰਗਾ। ਮਾਂ, ਤੇਰੀ ਧੀ ਨੂੰ ਤੂੰ ਮਾਫ ਕਰੀ, ਮੇਰੇ ਲਵੇ ਹੋਰ ਕੋਈ ਰਸਤਾ ਨਹੀਂ ਹੈਗਾ, ਬਸ ਇਹੀ ਚਾਰਾ ਹੁਣ ਤਾਂ ਮੇਰੇ ਲਵੇ। ਚੱਲ ਪੁੱਤ, ਚੱਲਦੇ ਆਪਾਂ, ਚੱਲ। ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ ਘਰ ਸੰਭਾਲਣ ਦੀ, ਪਰ ਇਹ ਬੰਦੇ ਨੇ ਕੋਈ ਕਦਰ ਨਹੀਂ ਪਾਈ ਮੇਰੀ। ਹੁਣ ਨਹੀਂ ਬਸ। ਚੱਲ ਪੁੱਤ।
ਚੱਲ ਲੈ ਦੇਖਾਂ ਜਵਾਕ ਕਦੋਂ ਦੇ ਪਏ ਨੇ, ਭੁੱਖ ਲੱਗੀ ਹੋਊਗੀ, ਕੁਝ ਖਾਣਾ ਹੋਊਗਾ ਉਹਨਾਂ ਨੇ। ਪਿੰਦਰ ਹੈ, ਪਿੰਦਰੇ ਇੱਧਰ ਵੀ ਨਹੀਂ ਹੈਗੀ। ਪਿੰਦਰੇ ਹੈ, ਹਾਏ ਰੱਬਾ, ਜਿਹੜੀ ਚੀਜ਼ ਦਾ ਡਰ ਸੀ, ਜਵਾਕ ਵੀ ਨਹੀਂ ਦਿਖਦਾ ਕਿਤੇ। ਲੈ ਇਹ ਤਾਂ ਹੋ ਗਿਆ ਉਹੀ ਕੰਮ, ਮੈਨੂੰ ਤਾਂ ਲੱਗਦਾ ਲੈ ਗਈ ਉਹ ਤਾਂ ਜਵਾਕ ਕਿਧਰੇ। ਹੇ ਮੇਰੇ ਰੱਬਾ, ਮੈਨੂੰ ਲੱਗਦਾ ਹੁਣ ਘਰ ਉੱਜੜ ਜੂ। ਮੈਂ ਕਿੱਥੇ ਲੱਭਾਂ? ਮੈਂ ਇਹ ਕਮਰੇ 'ਚ ਹੀ ਦੇਖਦੀ ਹਾਂ। ਹਾਏ ਰੱਬਾ, ਇੱਥੇ ਵੀ ਨਹੀਂ, ਪਤਾ ਨਹੀਂ ਕਿੱਥੇ ਭੁੱਖਣ ਭਾਣੇ ਜਵਾਕਾਂ ਨੂੰ ਲੈ ਗਈ ਹੋਊਗੀ।
ਵੇ ਆ ਗਿਆ, ਆ ਗਿਆ ਫੇਰ ਡੱਪ ਕੇ।
ਕੀ ਹੋਇਆ?
ਕੀ ਹੋਣਾ ਸੀ? ਆ ਜਵਾਕ ਨਹੀਂ ਦੀਂਦੇ ਘਰੇ, ਪਤਾ ਨਹੀਂ ਵਿਚਾਰੀ ਕਿੱਥੇ ਲੈ ਗਈ ਉਹਨਾਂ ਨੂੰ ਭੁੱਖਣ ਭਾਣਿਆਂ ਨੂੰ।
ਆ ਜੂਗੀ ਉਹ ਵੀ, ਨਿਕਲੀ ਹੋਊਗੀ ਕਿਸੇ ਆਪਣੇ ਖਸਮ ਨਾਲ।
ਵੇ ਨਿਕਲੀ ਹੋਊਗੀ, ਜਦੋਂ ਦੇਖੋ ਖਸਮ ਆ।
ਅੱਜ ਆ ਲੈਣ ਦੇ, ਜਾਂ ਉਹ ਨਹੀਂ ਜਾਂ ਮੈਂ ਨਹੀਂ।
ਮੇਰੀ ਗੱਲ ਸੁਣ ਲੈ ਇੱਕ, ਉਹ ਤਾਂ ਹੁਣ ਹੈ ਨਹੀਂ ਕੀ ਘਰੇ, ਮੈਂ ਆ। ਜੇ ਪੀ ਕੇ ਮੁੜ ਕੇ ਵੜ ਗਿਆ, ਤੇਰੀਆਂ ਲੱਤਾਂ ਤੋੜ ਦੂੰਗੀ ਮੈਂ, ਜਿਆਦੇ ਬੋਲਦਾ।
ਲੱਤਾਂ ਤੋੜ ਗਈ ਤੂੰ। ਆ ਜਾਣ ਦੇ ਘਰੇ, ਕਦੇ ਕਿਸੇ ਨੂੰ ਕਹਿੰਦੀ ਕੁੱਟਦਾ, ਕਦੇ ਕਿਸੇ ਨੂੰ ਕਹਿੰਦੀ ਕੁੱਟਦਾ ਹੈ। ਮੇਰੀ ਜਨਾਨੀ ਮੈਂ ਵਿਆਹ ਕੇ ਲਿਆਇਆ ਹੈ, ਕਿਹੜੇ ਖਸਮ ਕੋ ਗਈ ਯਾਰ? ਆ ਲੈਣ ਦੇ, ਕੱਲੇ ਕੱਲੇ ਨੂੰ ਕੁੱਟੂਗਾ।
ਵੇ ਵੇ, ਜੇ ਤੂੰ ਉਹਨੂੰ ਵਿਆਹ ਕੇ ਲਿਆਇਆ, ਕੁੱਟਣ ਵਾਸਤੇ ਵਿਆਹ ਕੇ ਨਹੀਂ ਲਿਆਇਆ।
ਵਿਆਹ ਕੇ ਲਿਆਇਆ, ਆ ਲੈਣ ਦੇ, ਅੱਜ ਡੱਕਰੇ ਕਰੂ ਹੋਵੇ ਮੈਂ।
ਵੇ ਵੇ, ਤੇਰੀਆਂ ਇਹੀ ਕਰਤੂਤਾਂ ਕਰਕੇ ਉਹ ਘਰੋਂ ਗਈ ਐ। ਜੇ ਤੂੰ ਚੱਜਦਾ ਹੁੰਦਾ, ਉਹ ਕਿਉਂ ਜਾਂਦੀ ਘਰੋਂ, ਕਿਉਂ ਪੈਰ ਫੜਦੀ?
ਕੋਈ ਗੱਲ ਨਹੀਂ, ਆ ਜਾਊ, ਖੇ ਖਾ ਕੇ ਆ ਜਾ ਹੁਣ ਕਿਤੇ ਵੀ। ਕਿਤੇ ਨਹੀਂ ਜਾਂਦੀ,
ਹਲੇ ਹਲੇ ਵੀ ਕਹਿੰਦਾ ਵੀ ਖੇ ਖਾ ਕੇ। ਵੇ ਲੱਭ ਲੈ, ਵੇ ਲੱਭ ਲੈ, ਜਵਾਕ ਵੀ ਨਾਲ ਗਏ ਨੇ। ਵੇ ਜੇ ਕਿਤੇ ਕੁਛ ਖਾ ਖੂ ਕੇ ਮਰ ਗਏ, ਵੇ ਕੁਛ ਨਹੀਂ ਰਹਿਣਾ, ਘਰ ਉੱਜੜ ਜੂ ਆਪਣਾ ਸਾਰਾ।
ਕਿਤੇ ਨਹੀਂ ਮਰਦੀ ਉਹ, ਮੈਨੂੰ ਪਤਾ ਆਪਣੀ ਕਿਸੇ ਖਾਲੂ ਕੋਲ ਗਈ ਹੋਈ ਆ।
ਵੇ ਜਾ ਕੇ ਲੱਭ ਲੈ, ਲੱਭ ਲੈ, ਖੜਾ ਤਾਂ ਤੇਥੋਂ ਜਾਂਦਾ ਨਹੀਂ, ਲੱਭੇਗਾ ਤੂੰ ਉਹਨੂੰ।
ਜਾ ਆਪੇ ਲੱਭ ਲਾ ਤੂੰ ਜਾ ਕੇ।
ਹਾਏ ਨੀ ਮੈਂ ਮਰ ਜਾ, ਹੁਣ ਮੈਂ ਕਿੱਥੇ ਜਾਵਾਂ? ਮੈਂ ਇਕੱਲੀ ਖੇਰੀ ਕਿੱਥੇ ਲੱਭਾਂ ਉਹਨੂੰ ਜਾ ਕੇ? ਇਹਨੂੰ ਤਾਂ ਜਮੀ ਨਹੀਂ ਹੈਗੀ ਚੌਰੇ ਨੂੰ ਵੀ ਮਾੜਾ ਮੋਟਾ ਦੇਖ ਲੈ। ਦੱਸ, ਭੋਰਾ ਭੋਰਾ ਜਵਾਕ ਲੈ ਕੇ ਗਈ ਆ ਭੁੱਖਣ ਭਾਣੀ। ਹਾਏ ਵੇ ਰੱਬਾ, ਤਰਸ ਕਰ ਲਈ ਵਾਹਿਗੁਰੂ, ਕੁਛ ਇਹੋ ਜਿਹਾ ਨਾ ਕਰ ਲੈ। ਇਹ ਤਾਂ ਮੱਚਣੇ ਨੇ ਲਹੂ ਪੀ ਲਿਆ ਨਹੀਂ ਤਾਂ।
ਥੋੜੀ ਦੇਰ ਹੋਰ ਤੁਰ ਲਓ, ਕੋਈ ਨਾ।
ਮੰਮੀ, ਥੱਕ ਗਏ, ਚਲੋ ਇੱਥੇ ਬੈਠ ਜਾਂਦੇ ਹਾਂ।
ਚਲ ਆ ਜਾ ਫਿਰ ਪੁੱਤ, ਬਹਿ ਜਾ, ਬਹਿ ਬਹਿ ਜਾ।
ਆਰਾਮ ਕਰ ਲੈ।
ਮੰਮੀ, ਮੈਨੂੰ ਭੁੱਖ ਲੱਗੀ, ਘਰੇ ਚੱਲੀਏ।
ਚੱਲਦੇ ਆਂ ਪੁੱਤ, ਘਰੇ ਕਿੱਦਾਂ ਜਾਵਾਂ ਹੁਣ? ਜਵਾਕਾਂ ਨੂੰ ਕੀ ਦੱਸਾਂ, ਇਹ ਤਾਂ ਨਾ ਸਮਝਣਗੇ। ਚੱਲ ਮਨਾ, ਇਹਨਾਂ ਨੂੰ ਭੁੱਖੇ ਢਿੱਡ ਤਾਂ ਹੁਣ ਲੈ ਕੇ ਨਹੀਂ ਜਾ ਸਕਦੀ ਕਿਤੇ, ਘਰ ਹੀ ਲੈ ਕੇ ਜਾਣਾ ਪਊ ਇਹਨਾਂ ਨੂੰ। ਚਲੋ ਪੁੱਤ, ਤੁਹਾਡੇ ਪਿੱਛੇ ਮੇਰੀ ਜੂਨ ਖਰਾਬ ਹੁੰਦੀ ਹੈ, ਕੋਈ ਗੱਲ ਨਹੀਂ, ਆ ਜਾਓ।
ਹਾਏ ਹਾਏ ਸਿੰਦਰੇ, ਕਿੱਥੇ ਭੱਗੀ ਸੀ ਭੁੱਖਣ ਭਾਣੇ ਜਵਾਕ ਲੈ ਕੇ, ਹੈਂ?
ਗਈ ਤਾਂ ਸੀ ਆਪਦਾ ਆਪ ਖਤਮ ਕਰਨ ਭੈਣੇ, ਪਰ ਆ ਜਵਾਕ ਮੈਨੂੰ ਮੋੜ ਲਿਆਈ ਵਾਪਸ ਘਰੇ।
ਹਾਏ ਨੀ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੈਨੂੰ ਮੈਂ ਕੀ ਸਮਝਾਇਆ ਸੀ, ਹੈਂ?
ਮੈਂ ਕੀ ਕਰਾਂ, ਕਿੰਨਾ ਕੁ ਬਰਦਾਸ਼ਤ ਕਰਾਂ, ਹੁਣ ਤਾਂ ਥੱਕ ਗਈ ਜਮਾਂ।
ਨਾ ਨਾ, ਐ ਨਹੀਂ ਸੋਚੀਦਾ ਹੁੰਦਾ ਹੈ। ਤੈਨੂੰ ਮੈਂ ਕੀ ਸਮਝਾਇਆ ਸੀ, ਹੈ ਬੋਲੀ? ਦੱਸ, ਜਵਾਕਾਂ ਕਣੀ ਤਾਂ ਦੇਖਦੀ।
ਇਹਨਾਂ ਕਣੀ ਦੇਖ ਕੇ ਵਾਪਸ ਮੁੜਨਾ ਪੈ ਗਿਆ ਵੀ ਇਹ ਰੁਲ ਜਾਣਗੇ ਮੇਰੇ ਬਿਨਾਂ, ਉਹਦਾ ਕੁਛ ਨਹੀਂ ਜਾਣਾ, ਉਹਨੂੰ ਤਾਂ ਦਾਰੂ ਮਿਲੇ ਜਾਣੀ ਹੈ, ਪਰ ਇਹਨਾਂ ਨੂੰ ਮਾਂ ਨਹੀਂ ਮਿਲਣੀ ਦੁਬਾਰਾ।
ਨਹੀਂ ਉਹ ਨਹੀਂ, ਉਹਨੇ ਤਾਂ ਬਸ ਉਹਨੂੰ ਕੋਈ ਕੰਮ ਹੈ ਹੋਰ ਕੋਈ ਪੀਣ ਤੋਂ ਸਿਵਾ? ਚੱਲ ਹੁਣ ਨਾ ਬੋਲੀ ਕਦੇ ਵੀ ਇਹੋ ਜਿਹਾ ਕੋਈ ਕਮਲ।
ਆ ਗਈ ਧੱਕੇ ਖਾ ਕੇ। ਕਿਹੜੇ ਖਾਬਰ ਨੂੰ ਮਿਲ ਗਈ ਸੀ ਤੂੰ?
ਬਸ।
ਹੈਂ? ਤੈਨੂੰ ਤਾਂ ਤੇਰੇ ਪੇਕੇ ਵੀ ਨਹੀਂ ਚੱਲਦੇ। ਦਫਾ ਹੋ ਜਾ ਮੇਰੇ ਘਰੋਂ। ਮੇਰੇ ਜਵਾਕ ਲੈ ਆਏ।
ਬੇ ਜਵਾਕਾਂ ਦਾ ਕਿ ਤੂੰ ਠੇਕਾ ਲੱਗਦਾ ਹੈ? ਨਾਲੇ ਮੈਂ ਤੇਰੀ ਸ਼ਕਲ ਦੇਖ ਕੇ ਕੀ ਕਰਨਾ ਸੀਗਾ? ਆ ਜਵਾਕਾਂ ਦੇ ਮੂੰਹ ਨੂੰ ਇਹ ਮੈਂ ਵਾਪਸ ਮੁੜਿਆ ਹੀ ਨਹੀਂ, ਭੋਰਾ ਨਾ ਤੇਰੇ ਨਾਲ ਕਲਾਮ ਕਰਦੀ ਆ ਕੇ ਮੈਂ।
ਤੂੰ ਜਾ ਜਿਹੜੇ ਖਾਬ ਨੂੰ ਕੋ ਜਾਣਾ, ਮੇਰੇ ਜਵਾਕ ਮੈਨੂੰ ਦੇ। ਨਿਕਲ ਜਾ ਮੇਰੇ ਘਰੋਂ।
ਹਾਏ
ਲੰਗਰ ਜਨਾਨੀ, ਮੈਂ ਨਹੀਂ ਰਹਿੰਦੀ ਇਹ।
ਬੇ ਵੇ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਦੱਸ ਕਿਉਂ ਐ ਧੱਕੀ ਜਾਂਦਾ? ਇਹ ਨਹੀਂ ਜਾਊਗੀ, ਤੂੰ ਨਿਕਲੇਗਾ ਇੱਥੋਂ। ਤੈਨੂੰ ਨਹੀਂ ਪਤਾ ਹੈਗਾ ਕਿਸ ਹਿਸਾਬ ਨਾਲ ਉਹ ਰਹਿ ਰਹੀ ਹੈ ਤੇਰੇ ਨਾਲ। ਜੇ ਉਹਦਾ ਕੋਈ ਅੱਗੇ ਪਿੱਛੇ ਨਹੀਂ ਹੈਗਾ ਤਾਂ ਤੂੰ ਉਹਦਾ ਐ ਲਹੂ ਪੀਣਾ? ਬੇ ਲੱਖਾਂ ਕੁੜੀਆਂ ਨੇ ਇਹੋ ਜਿਹੀਆਂ ਜਿਹੜੀਆਂ ਸਿਰਫ ਆਪਣੇ ਜਵਾਕਾਂ ਪਿੱਛੇ ਆਪਦੀ ਸਾਰੀ ਜ਼ਿੰਦਗੀ ਗਾਲ ਦਿੰਦੀਆਂ ਨੇ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ ਵੀ ਉਹ ਤੇਰਾ ਕਿੰਨਾ ਕਰਦੀ ਹੈ, ਤੇਰੇ ਜਵਾਕ ਸਾਂਭਦੀ ਹੈ, ਸਾਰਾ ਕੁਝ ਕਰਦੀ ਹੈ, ਫਿਰ ਵੀ ਤੂੰ ਇੰਨੀਆਂ ਲਾਹਨਤਾਂ ਦਿੰਦਾ ਉਹਨੂੰ।
ਭਾਬੀ, ਤੈਨੂੰ ਨਹੀਂ ਪਤਾ, ਇਹ ਜਨਾਨੀ ਸਹੀ ਨਹੀਂ ਹੈ, ਮੇਰੇ ਲਾਇਕ ਨਹੀਂ ਹੈਗੀ ਇਹ।
ਵੀ ਤੂੰ ਕਿਹੜੇ ਪਾਸੋਂ ਸਹੀ ਹੈ ਵੀ ਜਿਹੜੀ ਇਹ ਸਹੀ ਨਹੀਂ ਹੈਗੀ?
ਭਾਬੀ, ਇਹ ਤਾਂ ਨਿਕਲੂਗੀ ਇੱਥੋਂ।
ਹਾਏ ਬੇ, ਇਹ ਤੇਰਾ ਵੇ, ਇਹ ਨਿਕਲ ਇੱਥੋਂ।
ਮੈਂ ਵੀ ਬੜੀ ਦੁਖੀ ਹੋ ਗਈ। ਮੈਂ ਬੜੀਆਂ ਕੱਟ ਲੀਆਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ,
ਇਹਨੂੰ ਵੀ ਪਤਾ ਲੱਗੇ।
ਹੁਣ ਨਹੀਂ। ਤੈਂ ਮੇਰਾ ਜਿਉਣਾ ਦੂਰ ਕਰ ਦੇਗਾ।
ਤੂੰ ਨਹੀਂ ਰਹੇਗਾ ਅੱਜ ਤੋਂ ਬਾਅਦ ਇੱਥੇ। ਇਹ ਜਵਾਕਾਂ ਦਾ ਘਰ ਹੈ, ਇਹਦਾ ਘਰ ਹੈ, ਇਹ ਰਹਿਣਗੇ। ਨਿਕਲ ਇੱਥੋਂ, ਤੂੰ ਨਿਕਲੇਗਾ ਇੱਥੋਂ।
ਬੱਤੀ, ਮੈਨੂੰ ਮਾਫ ਕਰ ਦੋ, ਮੈਥੋਂ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ। ਮੈਂ ਤੇ ਤੇਰੀ ਵਰਗੀ ਜਨਾਨੀ ਤੇ ਸ਼ੱਕ ਕਰਦਾ ਰਿਹਾ, ਮੈਨੂੰ ਮਾਫ ਕਰ ਦੋ। ਅੱਜ ਤੋਂ ਬਾਅਦ ਮੈਂ ਨਹੀਂ ਪੀਂਦਾ, ਨਾ ਹੀ ਕੋਈ ਗਲਤੀ ਕਰਦਾ। ਵੀ ਮੈਨੂੰ ਮਾਫ ਕਰ ਦੇ। ਮੈਨੂੰ ਮਾਫ ਕਰ ਦੇ।